ਪੱਚੀ ਪਲੱਸ ਪ੍ਰੋਗਰਾਮ ਬੁੱਕ ਹੈ ਹਜੇ ਨੇ ਕਿਸੇ ਨੇ ਲੈ ਕੇ ਠੇਕੇ ਤੇ ਦੇਣਾ ਹੁੰਦਾ ਵੀ ਵਧੀਆ ਰੇਟ ਤੇ, ਵਧੀਆ ਰੇਟ ਤੇ ਜਾਣਾ, ਮੰਨ ਲਾ ਵੀ ਤੀਹ ਲੱਖ ਨੂੰ ਠੇਕੇ ਤੇ ਵੀ ਰੱਖ ਲਾਂਗੇ ਆਪਾਂ ਕੋਈ ਉਹ।
ਤੁਸੀਂ ਵੀ ਰੱਖ ਲਓਗੇ। ਸੱਜਣੋ, ਪੈਲਸ ਵਿਕਾਊ ਆ। ਪੈਲਸ ਹੈਗਾ ਧਾਲੀਵਾਲ ਪੈਲਸ ਹੈ, ਰਾਮੇ ਪਿੰਡ ਦੇ ਵਿੱਚ ਆ। ਰਾਮਾ ਪਿੰਡ ਆ ਜਿਹੜਾ ਉਹ ਜ਼ਿਲ੍ਹੇ ਮੋਗੇ ਦਾ ਪਿੰਡ ਆ। ਬਲਾਸਪੁਰ ਪਿੰਡ ਮਲਕੀਤ ਸਿੰਘ ਕੀਤੂ ਹੁਣਾਂ ਦਾ ਪਿੰਡ ਆ। ਇਧਰਲੇ ਪਾਸੇ ਰਾਮਾ ਪਿੰਡ ਆ। ਰਾਮੇ ਤੋਂ ਬਲਾਸਪੁਰ ਦੇ ਰਾਹ ਦੇ ਵਿੱਚ ਜੰਡੂ ਰਾਮਾ ਇੱਕ ਬਹੁਤ ਵੱਡੀ ਆਲੂ ਇੰਡਸਟਰੀ ਦੀ ਫੈਕਟਰੀ ਆ, ਉਹਦੇ ਬਿਲਕੁਲ ਸਾਹਮਣੇ ਇਹ ਪੈਲਸ ਆ ਸੱਜਣੋ। ਤੇ ਇਹ ਪੈਲਸ ਵਿਕਾਊ ਆ, ਵੇਚਣਾ ਹੈ ਮਾਲਕਾਂ ਨੇ, ਪਰ ਇਹਦਾ ਮਤਲਬ ਇਹ ਨਹੀਂ ਕਿ ਇਹ ਚੱਲ ਨਹੀਂ ਰਿਹਾ। ਅੱਜ ਵੀ ਮੈਂ ਆਇਆ ਤਾਂ ਅੱਜ ਵੀ ਇਸ ਦੇ ਵਿੱਚ ਵਿਆਹ ਆਏ ਤੇ ਤਕਰੀਬਨ ਜੇ ਆਪਾਂ ਅੱਜ ਇਹਨਾਂ ਦੀ ਡਾਇਰੀ ਦੇਖਾਂਗੇ ਤਾਂ ਕਮ ਸੇ ਕਮ ਮਤਲਬ ਵੀਹ ਪੱਚੀ ਵਿਆਹ ਏ ਜਿਹੜੇ ਉਹ ਬੁੱਕ ਹੋਣਗੇ, ਇੰਨੇ ਵਿਆਹ ਬੁੱਕ ਹੋਣਗੇ। ਢਾਈ ਕਿੱਲਿਆਂ ਦੇ ਵਿੱਚ ਬਣਿਆ ਹੋਇਆ ਪੈਲਸ ਆ। ਇੱਕ ਪੈਲਸ ਨਹੀਂ ਸਮਝ ਲਓ, ਦੋ ਪੈਲਸ ਆ, ਇੱਕ ਮਿੰਨੀ ਪੈਲਸ ਹੈ, ਇੱਕ ਵੱਡਾ ਪੈਲਸ ਹੈ। ਪਾਰਕਿੰਗ ਮੈਂ ਬਾਹਰਲੇ ਪਾਸੇ ਤੁਹਾਨੂੰ ਦਿਖਾਤੀ ਆ, ਅੰਦਰਲੇ ਪਾਸੇ ਵੀ ਮੈਂ ਤੁਹਾਨੂੰ ਪਾਰਕਿੰਗ ਦਿਖਾਉਣਾ, ਮਾਲਕਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਆ। ਆ ਦੇਖੋ ਇੱਧਰਲੇ ਪਾਸੇ ਵੀ ਪਾਰਕਿੰਗ ਆ। ਮਤਲਬ ਕਿੱਡਾ ਵੀ ਪ੍ਰੋਗਰਾਮ ਹੋਵੇ ਇੰਨੇ ਵਧੀਆ ਤਰੀਕੇ ਨਾਲ ਡਿਜ਼ਾਈਨ ਹੋਇਆ ਵਾ ਪੈਲਸ ਆ। ਇੱਕ ਤਾਂ ਦਿਸਦਾ ਸਾਰਾ ਸੜਕ ਦੇ ਉੱਪਰੋਂ। ਆਪਾਂ ਬਾਈ ਜੱਗੇ ਹੁਣਾਂ ਨਾਲ ਸਾਰੀ ਗੱਲਬਾਤ ਕਰਦੇ ਆਂ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ ਜੀ।
ਆਪਾਂ ਸਾਰਾ ਪੈਲਸ ਬਾਰੇ ਬਾਈ ਜਾਣਕਾਰੀ ਦੇ ਦਈਏ ਹਨਾ। ਢਾਈ ਕਿੱਲੇ ਆ ਤੇ ਚੌਰਸ ਆ।
ਹਾਂਜੀ ਹਾਂਜੀ ਬਾਈ। ਹਾਂ, ਢਾਈ ਕਿੱਲੇ, ਸਵਾ ਕਿੱਲੇ ਦਾ ਫਰੰਟ ਆ, ਦੋ ਕਿੱਲੇ ਮਗਰੋਂ, ਚੌਰਸ ਆ ਜਮਾ।
ਹਾਂਜੀ, ਪੂਰਾ ਚੌਰਸ ਆ। ਤੇ ਇਹਦੇ ਜਿਹੜਾ ਸਭ ਤੋਂ ਵੱਡੀ ਗੱਲ ਆ ਵੀ ਇਹ ਦਿਸਦਾ ਸਾਰਾ ਸੜਕ ਤੋਂ, ਦਰਖਤ ਰੁਖਤ ਪੂਰੇ ਵੱਡੇ ਹੋਏ ਵੇ ਆ।
ਹਾਂਜੀ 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 ਬਾਈ। ਹਾਂਜੀ ਹਾਂਜੀ, ਦੋ ਹਜ਼ਾਰ ਅੱਠ ਦਾ ਬਣਿਆ ਵਾ ਬਾਈ ਇਹ।
ਹਾਂ, ਗੱਡੀ ਕੋਈ ਬਾਹਰ ਨਹੀਂ ਖੜਦੀ, ਗੱਡੀ ਸਾਰੀ ਪਾਰਕਿੰਗ ਦੇ ਵਿੱਚ ਲੱਗ ਜਾਂਦੀ ਹੈ।
ਨਹੀਂ, ਹਾਂਜੀ ਹਾਂਜੀ, ਅੰਦਰ ਬਾਹਰ ਵੀ ਪਾਰਕਿੰਗ, ਅੰਦਰ ਵੀ ਪਾਰਕਿੰਗ ਹੈ।
ਹਾਂ, ਦੋ ਜਗ੍ਹਾ ਤੇ ਪਾਰਕਿੰਗ ਆ। ਆਪਾਂ ਪਹਿਲਾਂ ਵੱਡੇ ਪੈਲਸ ਨੂੰ ਦਿਖਾਉਣ ਲੱਗੇ ਬਾਈ ਜੀ।
ਹਾਂਜੀ ਹਾਂਜੀ ਹਾਂਜੀ
ਮਤਲਬ ਨਾ ਕਈ ਵਾਰੀ ਬੰਦਿਆਂ ਦੇ ਨਾ ਦਿਮਾਗ 'ਚ ਆ ਜਾਂਦਾ ਜੱਗੇ ਬਾਈ ਬਈ ਪਤਾ ਨਹੀਂ ਵੇਚ ਤਾਂ ਰਹੇ ਆ ਵੀ ਚੱਲ ਨਹੀਂ ਰਿਹਾ ਹੋਣਾ ਜਾਂ ਕਿਵੇਂ ਆ, ਪਰ ਸਾਨੂੰ ਤਾਂ ਸਾਡੇ ਇਲਾਕੇ ਦਾ ਪਤਾ ਹੈ ਕਿ ਪੈਲਸ ਬਹੁਤ ਚੱਲਦਾ।
ਹਾਂਜੀ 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 ਬਾਈ।
ਤਾਂ ਮਤਲਬ ਕਿੰਨੇ ਕੁ ਪ੍ਰੋਗਰਾਮ ਬੁੱਕ ਹੋਣਗੇ ਤੁਹਾਡੇ ਕੋਲ?
ਪ੍ਰੋਗਰਾਮ ਬਾਈ ਪੱਚੀ ਪਲੱਸ ਪ੍ਰੋਗਰਾਮ ਬੁੱਕ ਆ ਹਜੇ ਮੈਂ ਡਾਇਰੀ ਤਾਂ ਗਿਣੇ ਨਹੀਂ ਗਏ, ਪੱਚੀ ਤੋਂ ਵੱਧ ਹੈਗੇ ਆ।
ਜੀ?
ਕਈ ਵਾਰੀ ਬੰਦੇ ਨੇ ਕਿਸੇ ਨੇ ਲੈ ਕੇ ਠੇਕੇ ਤੇ ਦੇਣਾ ਹੁੰਦਾ ਵੀ ਨਹੀਂ ਚੱਲਦਾ, ਤੇ ਆਪਾਂ ਠੇਕੇ ਤੇ ਲੈਣ ਦੇ ਵੀ ਇੰਟਰਸਟਡ ਹੈਗੇ ਆ।
ਹਾਂਜੀ,
ਆਪਾਂ ਨੂੰ ਤਾਂ ਬਿਜ਼ਨਸ 'ਚ ਪੈਸਿਆਂ ਦੀ ਲੋੜ ਕਰਕੇ ਤਾਂ ਵੇਚ ਰਹੇ ਆ ਭਰਾ।
ਹਾਂ, ਮਤਲਬ ਕਹਿਣ ਤੋਂ ਭਾਵ ਵੀ ਤੁਸੀਂ ਹੀ ਠੇਕੇ ਤੇ ਰੱਖ ਲਓਗੇ, ਤੁਸੀਂ ਹੀ ਰੱਖ,
ਰੱਖ ਲਾਂਗੇ ਬਾਈ ਵਧੀਆ ਰੇਟ ਤੇ, ਵਧੀਆ ਰੇਟ ਤੇ ਜਾਣਾ, ਮੰਨ ਲਾ ਵੀ ਤੀਹ ਲੱਖ ਨੂੰ ਠੇਕੇ ਤੇ ਵੀ ਰੱਖ ਲਾਂਗੇ ਆਪਾਂ, ਕੋਈ ਉਹੋ ਜਿਹੀ ਗੱਲ ਨਹੀਂ।
ਹਾਂ, ਤੀਹ ਲੱਖ ਰੁਪਈਆ ਸਾਲਾਨਾ ਠੇਕੇ ਤੇ ਵੀ ਤੁਸੀਂ ਰੱਖ ਲਓਗੇ ਪੈਲਸ ਦਾ ਸੌਦਾ ਕਰਕੇ ਖੁਦ ਹੀ, ਵੀ ਕਿਉਂਕਿ ਤੁਹਾਨੂੰ ਤੁਹਾਡਾ ਚਲਾਇਆ ਹੋਇਆ ਕਰਕੇ ਤੁਹਾਨੂੰ ਪਤਾ ਹੈ।
ਹਾਂ, ਰੱਖ ਸਕਦੇ ਹਾਂ ਬਾਈ। ਹਾਂਜੀ ਹਾਂਜੀ ਬਾਈ। ਹਾਂਜੀ ਹਾਂਜੀ ਹਾਂਜੀ
ਬਾਈ ਜੀ ਇੱਕ ਇੱਕ ਜਗ੍ਹਾ ਬਾਈ ਹੋਰ ਮਤਲਬ ਕਿਤੇ ਨਾ ਕਿਤੇ ਲੋਕਾਂ ਦੇ ਦਿਮਾਗ 'ਚ ਡਾਊਟ ਜਾਂਦਾ ਬਈ, ਉਹ ਵੀ ਆਪਾਂ ਡਾਊਟ ਕਲੀਅਰ ਕਰ ਦਈਏ।
ਹਾਂਜੀ ਜੀ।
ਆ ਜਾ ਕਰਨੇ ਬਾਹਰ ਆ ਜਾ, ਇੱਥੇ ਰੌਲਾ ਪਊਗਾ।
ਜੱਗੇ ਬਾਈ, ਕਈ ਵਾਰੀ ਨਾ ਐਂ ਬੰਦੇ ਨੂੰ ਲੱਗਦਾ ਵੀ ਸ਼ਾਇਦ ਜਦੋਂ ਮਾਲਕ ਵੇਚਣਗੇ, ਉਹਨਾਂ ਕੋਲੇ ਜਿਹੜੀ ਇਨਕੁਆਰੀ ਆਊਗੀ ਪੈਲਸ ਲਈ, ਤਾਂ ਉਹ ਸ਼ਾਇਦ ਪ੍ਰੋਗਰਾਮ ਕਿਸੇ ਹੋਰ ਨੂੰ ਨਾ ਦੇਈ ਜਾਣ।
ਬਾਈ ਆਪਾਂ ਆਪਦਾ ਫੋਨ ਨੰਬਰ ਤੱਕ ਦੇ ਦਿਆਂਗੇ, ਫੋਨ ਨੰਬਰ ਤੱਕ ਆਪਦਾ ਨੰਬਰ ਵੀ ਉਹਨਾਂ ਨੂੰ ਦੇ ਦਿਆਂਗੇ ਜਿਹਨੂੰ ਵੇਚਾਂਗੇ।
ਜੀ
ਆਪਾਂ ਵੇਚ ਰਹੇ ਹਾਂ, ਜਦੋਂ ਬੰਦੇ ਨੇ ਆਪਾਂ ਨੂੰ ਕੋਈ ਨੋਟ ਨਹੀਂ ਮਾੜਾ ਦੇਣਾ, ਆਪਾਂ ਨੂੰ ਮੰਗਵੇਂ ਪੈਸੇ ਦੇਣੇ ਆ, ਤੇ ਆਪਾਂ ਗਦਾਰੀ ਕਾਹਤੋਂ ਕਰਾਂਗੇ ਯਾਰ?
ਹਾਂ ਹਾਂ
ਇਹ ਚੀਜ਼ਾਂ ਨਹੀਂ ਹੈਗੀਆਂ ਬਾਈ।
ਹਾਂ ਹਾਂ ਵੀ ਮਤਲਬ ਕਹਿਣ ਤੋਂ ਭਾਵ ਵੀ ਜਿਹੜਾ ਆਪਾਂ ਦੇਖੀ ਪੁੱਤ ਮਗਰ ਨਾ ਵੱਜੀ ਸੋਹਣਾ ਵੀ ਆਪਾਂ ਕਹਿਣ ਤੋਂ ਭਾਵ ਵੀ ਜਿਹੜਾ ਆਪਣੇ ਕੋਲੇ ਫੋਨ ਨੰਬਰ, ਆਪਾਂ ਇਹ ਕਹਿ ਸਕਦੇ ਵੀ ਜਿਹੜੀ ਜਾਰੀ ਕਮਾਈ ਆ ਪਿਛਲੇ।
ਹੂੰ ਦੋ ਹਜ਼ਾਰ ਅੱਠ ਤੋਂ ਪੈਲਸ ਬਣਿਆ ਵਾ ਬਾਈ ਇਹ, ਦੋ ਹਜ਼ਾਰ ਅੱਠ ਦੀ ਸਾਰੀ ਕਮਾਈ ਆਪਾਂ ਦੇਣੀ ਹੈ।
ਹਾਂਜੀ ਹੂੰ
ਦੋ ਕੱਲਾ ਜਿਵੇਂ ਬਾਣੀਆਂ ਦੀ ਦੁਕਾਨ ਵਿਕਦੀ ਆ, ਉਹ ਦੁਕਾਨ ਦਾ ਮੁੱਲ ਨਹੀਂ ਹੁੰਦਾ, ਉਹਨਾਂ ਦੇ ਅੱਡੇ ਦਾ ਮੁੱਲ ਹੁੰਦਾ, ਅੱਡੇ ਦਾ ਮੁੱਲ ਹੁੰਦਾ।
ਹੂੰ ਅੱਡੇ ਦਾ ਮੁੱਲ ਹੁੰਦਾ।
ਆਪਣਾ ਵੀ ਉਹੀ ਹੈ, ਦੋ ਹਜ਼ਾਰ ਅੱਠ ਤੋਂ ਪੈਲਸ ਬਣਿਆ, ਆਪਾਂ ਸਾਰੀ ਕਮਾਈ ਦੇਣੀ ਆ ਬਾਈ।
ਇਹ ਕਹਿੰਦੇ ਬਾਈ ਹੁਣੀ ਕਹਿੰਦੇ ਵੀ ਪੈਲਸ ਲੈ ਲਵੇ, ਚਲਾ ਕੇ ਵੀ ਦੇ ਦਾਂਗੇ ਸਾਲ।
ਹਾਂ, ਚਲਾ ਕੇ ਵੀ ਦੇ ਦਿਆਂਗੇ।
ਹਾਂ ਵੀ ਮਤਲਬ
ਜੇ ਬੰਦੇ ਨੇ ਐ ਹੁੰਦਾ ਵੀ ਬੰਦੇ ਨੂੰ ਵੀ ਇੱਕ ਸਾਲ ਲਈ ਠੇਕੇ ਤੇ ਲੈ ਲੈਣਗੇ, ਆਪਾਂ ਦੋ ਸਾਲ ਲਈ, ਤਿੰਨ ਸਾਲ ਲਈ, ਚਾਰ ਸਾਲ ਲਈ, ਜਿੰਨਾ ਟਾਈਮ ਲਈ ਮਰਜ਼ੀ ਦੇ ਦਿਆਂਗੇ।
ਹੂੰ ਆ ਆ ਮਿੰਨੀ ਬਣਿਆ ਹੋਇਆ
ਇਹ ਮਿੰਨੀ ਹਾਲ ਆ ਇਹਦੇ ਤਾਂ। ਹੁਣ ਤਾਂ ਮਤਲਬ ਵੀ ਆਪਣਾ ਡੈਕੋਰੇਸ਼ਨ ਵਾਲਾ ਸਮਾਨ ਸਟੋਰ ਹੀ ਹੈ, ਜਦੋਂ ਡਬਲ ਪ੍ਰੋਗਰਾਮ ਹੁੰਦੇ ਆ, ਸਮਾਨ ਸਾਰਾ ਕੁਰਸੀਆਂ ਕੁਰਸੀਆਂ ਸਹੀ ਸੈੱਟ ਕਰਕੇ ਲਾ ਦਿੰਦੇ ਆ।
ਤੇ ਇਹ ਇਹਦੇ ਬਾਥਰੂਮ ਵੀ ਅੱਡ ਆ।
ਇਹਦੇ ਬਾਥਰੂਮ ਮਗਰਲੇ ਪਾਸੇ ਜਾਵੜੇ ਬਾਈ, ਇਹਦੇ ਆ ਰੂਮ ਅੱਡ ਆ ਗਏ, ਇਹਦੇ ਆ ਰੂਮ ਆ ਗਏ, ਇਹਦੇ ਇਹ ਕੁੜੀ ਮੁੰਡੇ ਵਾਲਾ ਰੂਮ ਆ ਗਿਆ, ਸਮਝ ਗਏ?
ਅੱਛਾ ਜੀ, ਹਾਂਜੀ
ਤੇ ਆਹ ਸਿੰਗਲ ਬਾਥਰੂਮ ਆ ਗਿਆ। ਮਗਰ ਬਾਥਰੂਮ ਤਾਂ ਲੌਕ ਕਰੇ ਪਏ ਆ, ਉਹ ਵੀ ਖੋਲੇ ਵੀ ਨਹੀਂ ਹੈਗੇ, ਕਣੀਆਂ ਪੈਂਦੀਆਂ।
ਠੀਕ ਹੈ ਜੀ। ਮਤਲਬ ਮਤਲਬ ਕਹਿਣ ਤੋਂ ਭਾਵ ਵੀ ਜੇ ਕਿਸੇ ਨੇ ਛੋਟਾ ਪ੍ਰੋਗਰਾਮ ਕਰਨਾ ਤਾਂ ਉਹ ਵੱਡੇ ਦੇ ਨਾਲ ਇਹ ਚ ਛੋਟੇ ਚ ਵੀ ਕਰ ਸਕਦਾ।
ਹਾਂਜੀ ਹਾਂਜੀ ਹਾਂਜੀ, ਦੋ ਹਾਲ ਆ, ਜਿਹੜਾ ਵੱਡਾ ਹਾਲ ਆ ਫੁੱਲ ਏਸੀ ਆ।
ਹਾਂਜੀ ਠੀਕ ਆ ਜੀ। ਆ ਮਗਰਲੇ ਪਾਸੇ ਮੈਂ ਕਿਹਾ ਰਸੋਈਆਂ ਰਸਾਈਆਂ ਦਿਖਾ ਦਈਏ।
ਹਾਂ ਹਾਂ, ਰਸੋਈਆਂ ਆ ਗਈਆਂ ਮਗਰ ਆ ਗਈਆਂ।
ਬਾਈ ਇੱਕ ਗੱਲ ਹੋਰ ਆ ਵੀ ਮੇਰੇ ਦਿਮਾਗ 'ਚ ਵੀ ਆ ਰਹੀ ਆ ਵੀ ਦੇਖੋ ਹੁਣ ਜਿਹੜਾ ਇਹ ਪੈਲਸ ਆ, ਇਹਦੇ 'ਚ ਬਹੁਤ ਚੀਜ਼ਾਂ, ਆਪਾਂ ਕੱਲੀ ਇਮਾਰਤ ਤੇ ਧਰਤੀ ਵੇਚ ਰਹੇ ਆ ਕਿ ਜਿਹੜਾ ਮਤਲਬ ਇਹਦੇ ਵਿੱਚ
ਹਾਂਜੀ ਹਾਂਜੀ ਹਾਂਜੀ, ਨਾ ਨਾ ਸਾਰਾ ਕੁਝ ਹੀ ਚੱਲਦਾ ਪ੍ਰੋਗਰਾਮ, ਪੰਜ ਸੌ ਬੰਦੇ ਦੀ ਗੈਦਰਿੰਗ ਦਾ, ਕਰੋਕਰੀ ਸਭ ਕੁਝ, ਕੁਰਸੀ ਸਭ ਕੁਝ ਦੇਵਾਂਗੇ ਬਈ,
ਮਤਲਬ ਇਹਦੇ ਪੈਲਸ ਦੇ ਜੋ ਭਾਂਡਾ ਟੀਂਡਾ ਇਹਨੇ ਪੈਲਸ ਨੇ ਬਣਾਇਆ।
ਸਭ ਕੁਝ ਸਭ ਕੁਝ। ਇਹਦੇ 'ਚ ਬਹੁਤ ਕੁਝ ਹੋ ਜਾਂਦਾ ਜੀ ਬਾਈ, ਜੇ ਗਿਣਨ ਲੱਗ ਜਾਈਏ ਤਾਂ ਜਿਵੇਂ ਕਰੋਕਰੀ ਆ ਗਈ, ਰੂਮਾਂ 'ਚ ਬੈੱਡ ਵਗੈਰਾ ਆ ਗਏ, ਸਾਰਾ ਕੁਝ, ਸਾਰਾ ਫਰਨੀਚਰ ਨਾਲ ਦੇਵਾਂਗੇ, ਟੇਬਲ ਆ ਗਏ, ਹਨਾ, ਬਹੁਤ ਕੁਝ ਆ ਜਾਂਦਾ, ਗਿਣਿਆ ਨਹੀਂ ਜਾਂਦਾ।
ਹਾਂ ਹਾਂ ਹਾਂਜੀ
ਭੱਠੀਆਂ ਆ ਗਈਆਂ, ਦੇਗੇ ਆ ਗਏ, ਟੱਬ ਆ ਗਏ, ਉਹ ਸਾਰਾ ਕੁਝ ਦੇਵਾਂਗੇ ਬਾਈ ਆਪਾਂ।
ਹਾਂ ਵੀ ਮਤਲਬ ਆਪਾਂ ਹਰ ਉਹ ਲਿੰਕ ਜਿਹੜਾ ਆਪਾਂ ਹੁਣ ਤੱਕ ਕਮਾਇਆ,
ਹਾਂਜੀ ਹਾਂਜੀ, ਹੁਣ ਤੱਕ ਦੋ ਹਜ਼ਾਰ ਅੱਠ ਤੋਂ ਜਿਹੜਾ ਕਮਾਇਆ ਉਹ ਸਾਰਾ ਕੁਝ ਦੇਵਾਂਗੇ ਬਾਈ, ਆਪਣੀ ਕਮਾਈ।
ਡੱਕੋ ਡੱਕਾ ਜੋ ਇੱਥੇ ਬਣਿਆ ਪਿਆ, ਉਹ ਸਾਰਾ ਕੁਝ ਅਗਲੇ ਨੂੰ ਮਿਲ ਜੂਗਾ।
ਹਾਂ ਹਾਂ ਹਾਂ, ਹਾਂਜੀ ਹਾਂਜੀ ਹਾਂਜੀ। ਆਹ ਬਾਈ ਰਸੋਈ ਆ ਗਈ, ਰਸੋਈ 'ਚ ਹਲਵਾਈ ਲੱਗੇ ਹੋਏ, ਅੱਜ ਵੀ ਮੇਰੇ ਕੋਲੇ ਪ੍ਰੋਗਰਾਮ ਆ, ਫੰਕਸ਼ਨ ਆ।
ਹਾਂ ਤੁਸੀਂ ਦੇਖ ਲਓ ਵੀ ਅੱਜ ਵੀ ਪ੍ਰੋਗਰਾਮ ਆ। ਅੱਜ ਮੈਂ ਬਹੁਤ ਸੁਬਾਹ ਸਦੇਹਾ ਮਤਲਬ ਜਲਦੀ ਫਲਮਾ ਰਿਹਾ, ਕਿਉਂਕਿ ਉਸ ਤੋਂ ਬਾਅਦ ਇੱਥੇ ਭੀੜ ਹੋ ਜਾਊਗੀ, ਫਿਰ ਉਹ ਗੱਲ ਕਰਨੀ ਨਹੀਂ ਆਉਂਦੀ, ਡੈਕ ਡੁੱਕ ਚੱਲ ਪੈਂਦੇ ਆ, ਤੁਹਾਨੂੰ ਪਤਾ ਰੌਲਾ ਪੈਣ ਲੱਗ ਜਾਂਦਾ। ਤਾਂ ਤਾਂ ਕਰਕੇ ਅਸੀਂ ਬਹੁਤ ਜਲਦੀ ਸਦੇਹਾ, ਹਜੇ ਮਤਲਬ ਸਮਾਨ ਸਜਿਆ ਨਹੀਂ, ਉਸ ਤੋਂ ਪਹਿਲਾਂ ਫਲਮਾ ਰਹੇ ਆ।
ਹਾਂਜੀ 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 ਹਾਂਜੀ। ਹਜੇ ਤਾਂ ਮੰਨ ਲਾ ਵੀ ਵੇਟਰ ਵੀ ਅੱਜ ਲੇਟ ਆ, ਤੇ ਇਹ ਹਾਲ ਹੀ ਆ ਗਿਆ ਮਗਰਲੇ ਪਾਸੇ ਦੀ, ਆਜੋ।
ਆ ਮਗਰਲੇ ਪਾਸੇ ਦੀ, ਇਧਰਲੇ ਪਾਸੇ ਦੀ ਜਿੱਧਰ।
ਇਹ ਇੱਥੋਂ ਦੀ ਸਾਰਾ ਸਪਲਾਈ ਇੱਥੋਂ ਦੀ ਜਾਂਦੀ ਹੈ ਨਾ, ਜਿਹੜਾ ਪਕੌੜੇ ਵਗੈਰਾ ਹਨਾ, ਹਲਵਾ ਰਸੋਈ ਤੋਂ।
ਹਾਂ, ਤੇ ਬਹੁਤ ਖੁੱਲਾ ਹਾਲ ਬਣਿਆ ਹੋਇਆ। ਤੇ ਸਾਡੇ ਇਲਾਕੇ ਦਾ ਆਪਾਂ ਕਹਿ ਸਕਦੇ ਹਾਂ ਕਿ ਜਿਹੜੇ ਆਪਣੇ ਇਲਾਕੇ ਦੇ ਹੋਣਗੇ ਉਹਨਾਂ ਨੂੰ ਤਾਂ ਪਤਾ ਵੀ ਨਾਮੀ ਪੈਲਸ ਆ
ਹਾਂਜੀ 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 ਆਪਾਂ ਸਾਰੇ ਮੋਗੇ ਜ਼ਿਲ੍ਹੇ 'ਚ ਪ੍ਰੋਗਰਾਮ ਸਭ ਤੋਂ ਵੱਧ ਹੀ ਲਾਉਂਦੇ ਹਾਂ ਤਕਰੀਬਨ।
ਜੀ।
ਹਾਂਜੀ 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 ਤੇ ਬਾਕੀ ਐਂ ਨਹੀਂ ਹੈਗਾ ਵੀ ਆਪਾਂ ਸਾਰੇ ਯਾਰਾਂ ਦੇ ਯਾਰ ਆ, ਕੋਈ ਆਪਾਂ ਉਵੇਂ ਅੜ ਕੇ ਨਹੀਂ ਪ੍ਰੋਗਰਾਮ ਲਾਉਂਦੇ। ਜੇ ਕੋਈ ਘੱਟ ਵਾਲਾ ਜਾਂਦਾ ਘੱਟ ਵੀ ਲਾ ਦਿੰਦੇ ਆਪਾਂ, ਕੋਈ ਉਹੋ ਜਿਹੀ ਨਹੀਂ ਹੈਗਾ।
ਜੀ ਹਾਂ ਵੀ ਬਣੀ ਆ।
ਤੇ ਬਾਕੀ ਇਹ ਵੀ ਆਪਣੀ ਮਜਬੂਰੀ ਨਹੀਂ ਹੈਗੀ ਵੀ ਆਪਾਂ ਪੈਲਸ ਵੇਚਣੇ ਆ, ਜੇ ਵਿਕਿਆ ਵੇਚ ਦਿਆਂਗੇ, ਨਹੀਂ ਤਾਂ ਆਪਾਂ ਚਲਾਈ ਜਾਂਦੇ ਆ, ਕੋਈ ਆਪਾਂ ਨੂੰ ਉਵੇਂ ਵੀ ਨਹੀਂ ਹੈਗਾ।
ਤੇ ਇੱਕ ਇੱਕ ਗੱਲ ਹੋਰ ਆ, ਜਿਹੜੇ ਵੀ ਸੱਜਣ ਨਾ ਵੀਡੀਓ ਦੇਖ ਰਹੇ ਆ, ਜੇ ਉਹਨਾਂ ਨੇ ਵਿਆਹ ਦਾ ਪ੍ਰੋਗਰਾਮ ਕਰਨਾ ਨਾ, ਉਹ ਵੀ ਇਸੇ ਨੰਬਰ ਤੇ ਸੰਪਰਕ ਕਰ ਲਿਓ, ਇਸੇ ਨੰਬਰ ਤੇ ਸੰਪਰਕ ਕਰ ਲਿਓ।
ਇਸੇ ਨੰਬਰ ਤੇ, ਇਸੇ ਨੰਬਰ ਤੇ, ਕੋਈ ਉਹੋ ਜਿਹੀ ਨਹੀਂ ਹੈਗਾ। ਹਾਂਜੀ ਹਾਂਜੀ ਹਾਂਜੀ।
ਬਈ ਕਈ ਵਾਰੀ ਤੁਹਾਡੇ ਦਿਮਾਗ 'ਚ ਇਹ ਹੁੰਦਾ ਕਿ ਇੱਕ ਹੋਰ ਗੱਲ।